ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੋਜ਼ ਦੀ ਤਰ੍ਹਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਸੂਟ। ਅੱਜ ਦੇ ਜੋ ਸੂਟ ਨੇ ਜੀ, ਉਹ ਆਪਣੇ ਹਲਕੇ ਵਰਕ ਵਾਲੇ 1800 ਦੀ ਰੇਂਜ ਤੋਂ ਲੈ ਕੇ 2000 ਦੀ ਰੇਂਜ ਤੱਕ ਰਹਿਣ ਵਾਲੇ ਆ ਜੀ। ਜਿਵੇਂ ਆਪਣੇ ਰੂਟੀਨ ਦੇ ਵਿੱਚ ਆਪਾਂ ਵੀਅਰ ਕਰਨੇ ਆ ਨਾ, ਤਾਂ ਹਲਕੇ ਹਲਕੇ ਵਰਕਾਂ ਵਾਲੇ, ਕਿਉਂਕਿ ਡਿਮਾਂਡ ਸੀਗੀ, ਸਾਨੂੰ ਕਸਟਮਰ ਕਹਿ ਰਹੇ ਆ ਵੀ ਥੋੜ੍ਹੇ ਹਲਕੇ ਵਰਕ ਜਿਵੇਂ ਗਰਮੀਆਂ 'ਚ ਪਸੰਦ ਕਰਦੇ ਆ, ਤਾਂ ਆਪਾਂ ਡਿਫਰੈਂਟ ਜਿਹਾ ਕਨਸੈਪਟ ਲੈ ਕੇ ਆਏ ਹਾਂ ਜੀ। ਸੋ ਆਪਾਂ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਇਹ ਆ ਜਾਂਦਾ ਪਿਸਤਾ ਗ੍ਰੀਨ ਦੇ ਵਿੱਚ ਕਾਂਥਾ ਵਰਕ ਜਿਵੇਂ ਸਟੱਫ ਆ ਜਾਂਦਾ, ਇਹਦੇ ਤੇ ਆਪਣੀ ਐਮਬਰਾਇਡਰੀ ਹੋਈ ਹੋਈ ਹੈ। ਜਿਸ ਤਰ੍ਹਾਂ ਦਾ ਪੈਨਲ ਆ ਜਾਂਦਾ, ਬਹੁਤ ਹੀ ਪਿਆਰਾ ਜਿਹਾ ਵਰਕ ਹੈਗਾ, ਸਿੰਗਲ ਟਾਂਕੇ ਦਾ ਵਰਕ ਰਹਿਣ ਵਾਲਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਨਾਂ ਦੀ ਹਰੇਕ ਦੇ ਸੂਟ ਦੀ ਬਾਜੂ ਦੇ ਉੱਪਰ ਕੁਛ ਨਾ ਕੁਛ ਵਰਕ ਜ਼ਰੂਰ ਹੋਵੇਗਾ ਜੀ। ਸੋ ਇਸ ਤਰ੍ਹਾਂ ਦੀ ਐਮਬਰਾਇਡਰੀ ਆਏਗੀ ਜੀ। ਕਿਸੇ ਵੀ ਸੂਟ ਤੁਸੀਂ ਜਿਹੜਾ ਵੀ ਲਓਗੇ, ਉਹਨਾਂ ਦੇ ਬਾਜੂ ਤੇ ਵਰਕ ਜ਼ਰੂਰ ਹੋਵੇਗਾ ਜੀ। ਐਂਡ ਇਹ ਸੂਟ ਦਾ ਪ੍ਰਾਈਸ ਰਹਿਣ ਵਾਲਾ ਜੀ 2000। ਇਹ ਆਪਣਾ ਪਿਸਤਾ ਸ਼ੇਡ ਦੇ ਵਿੱਚ ਹੈ ਜੀ। ਨੈਕਸਟ ਆਪਣੇ ਕੋਲੇ ਇਹ ਆ ਜਾਂਦਾ ਜੀ, ਇਹ ਕੈਮਰਿਕ ਕਾਟਨ ਪਲੇਨ ਆ ਜਾਂਦੀ ਹੈ ਜੀ। ਬਹੁਤ ਹੀ ਪਿਆਰਾ ਆਰੀ ਦਾ ਵਰਕ ਆ ਜਾਂਦਾ। ਜੋ ਆਪਾਂ ਪਹਿਲਾਂ ਦਿਖਾਇਆ ਸੀਗਾ, ਉਹ ਆਪਣਾ ਮਸ਼ੀਨ ਵਰਕ ਸੀ, ਇਹ ਵਾਲਾ ਆਰੀ ਵਰਕ ਆ ਜਾਂਦਾ। ਤੁਸੀਂ ਦੇਖ ਸਕਦੇ ਹੋ ਨੀਚੇ ਘੇਰਾ ਬਣਿਆ ਹੋਇਆ, ਪੈਨਲ ਆ ਜਾਂਦਾ ਜੀ। ਬਹੁਤ ਹੀ ਪਿਆਰਾ ਜਿਸ ਤਰ੍ਹਾਂ ਦੀ ਐਮਬਰਾਇਡਰੀ ਹੈਗੀ ਐਂਡ ਕਲਰ ਵੀ ਬਹੁਤ ਹੀ ਅੱਛਾ ਜਿਹਾ ਕਲਰ ਰਹਿਣ ਵਾਲਾ। ਐਂਡ ਇਹ ਸੂਟ ਦਾ ਪ੍ਰਾਈਸ ਹੈਗਾ ਜੀ 1800 ਜੀ। ਨੈਕਸਟ ਆਪਣੇ ਕੋਲੇ ਲਾਈਟ ਪੀਚ ਜਿਹਾ ਸ਼ੇਡ ਆ ਜਾਂਦਾ ਜੀ, ਮਦਰਸ ਡੇ ਵੀਅਰ ਕਰਨ ਦੇ ਲਈ। ਐਂਡ ਇਸ ਦਾ ਸਟੱਫ ਇਸ ਤਰ੍ਹਾਂ ਲਾਈਨਾਂ ਦੇ ਵਿੱਚ ਰਹੇਗਾ ਜੀ। ਇਸ ਤਰ੍ਹਾਂ ਦਾ ਨੀਚੋਂ ਘੇਰਾ ਰਹਿਣ ਵਾਲਾ ਹੈਗਾ ਜੀ, ਪੈਨਲ ਆ ਜਾਂਦਾ ਵਿੱਚ, ਇਸ ਤਰ੍ਹਾਂ ਛੋਟੀਆਂ ਛੋਟੀਆਂ ਬੂਟੀਆਂ ਰਹਿਣ ਵਾਲੀਆਂ ਨੇ ਜੀ। ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਬਾਟਮ ਦੇ, ਸੌਰੀ, ਬਾਜੂ ਦੇ ਉੱਪਰ ਸਾਰਿਆਂ ਦੇ ਉੱਪਰ ਕੁਛ ਨਾ ਕੁਛ ਐਮਬਰਾਇਡਰੀ ਹੁੰਦੀ ਹੈ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਰਹਿਣ ਵਾਲਾ ਜੀ 1800 ਤੇ ਸ਼ਿਪਿੰਗ ਆਪਣੀ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਹੁੰਦੀ ਹੈ ਜੀ। ਨੈਕਸਟ ਆਪਣੇ ਇਹ ਆ ਜਾਂਦਾ ਜੀ ਸਕਿਨ ਕਲਰ। ਇਹ ਵੀ ਕੰਥਾ ਦੀ ਵੀਵਿੰਗ ਇਸ ਦੇ ਵਿੱਚ ਆ ਜਾਂਦੀ ਹੈ, ਇਸ ਤਰ੍ਹਾਂ ਦੀ ਵੀਵਿੰਗ ਆ ਜਾਂਦੀ ਹੈਗੀ। ਐਂਡ ਇਸ ਦਾ ਤੁਸੀਂ ਵਰਕ ਚੈੱਕ ਕਰੋ, ਇਸ ਤਰ੍ਹਾਂ ਦੀ ਇਸ ਦੀ ਐਮਬਰਾਇਡਰੀ ਰਹਿਣ ਵਾਲੀ ਹੈ ਜੀ। ਪੈਨਲ ਆ ਗਿਆ ਐਂਡ ਇਸ ਦੇ ਵਿੱਚ ਬੂਟੀਆਂ ਆਲ ਓਵਰ ਐਂਡ ਨੀਚੇ ਬੜੇ ਵਾਲਾ ਬੰਚ ਆਏਗਾ ਜੀ ਘੇਰੇ ਦੇ ਉੱਪਰ। ਬਹੁਤ ਹੀ ਪਿਆਰੇ ਜੀ ਐਮਬਰਾਇਡਰੀ ਹੈ, ਮੈਂ ਨਜ਼ਦੀਕ ਤੋਂ ਵੀ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਦੀ ਐਮਬਰਾਇਡਰੀ ਰਹਿਣ ਵਾਲੀ ਹੈ ਜੀ। ਐਂਡ ਇਹ ਸੂਟ ਦਾ ਪ੍ਰਾਈਸ ਆਪਾਂ ਰੱਖਿਆ ਹੋਇਆ ਜੀ 2000। 2000 ਦੀ ਰੇਂਜ ਵਿੱਚ ਤੁਸੀਂ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਲੈ ਸਕਦੇ ਹੋਗੇ। ਸਿੰਪਲ ਐਂਡ ਸੋਬਰ ਲੁੱਕ ਦੇਣ ਵਾਲੇ ਇਹ ਸੂਟ ਹੈ ਜੀ। ਨੈਕਸਟ ਆਪਣੇ ਕੋਲ ਇਹ ਆ ਜਾਂਦਾ ਜੀ ਪਿੰਕ ਕਲਰ ਦੇ ਵਿੱਚ, ਬਹੁਤ ਹੀ ਪਿਆਰੀ ਜੀ ਇਸ ਦੀ ਯਾਨੀ ਕਿ ਪ੍ਰਿੰਟਿੰਗ ਆ ਜਾਂਦੀ ਹੈ ਲਾਈਨਾਂ ਦੇ ਵਿੱਚ, ਜਿਵੇਂ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਹੈਗਾ। ਐਂਡ ਇਸ ਦੇ ਉੱਪਰ ਐਮਬਰਾਇਡਰੀ ਤੁਸੀਂ ਚੈੱਕ ਕਰੋ, ਜਿਵੇਂ ਪਹਿਲਾਂ ਤੁਹਾਨੂੰ ਮੈਂ ਡਿਜ਼ਾਈਨ ਦਿਖਾਇਆ ਸੀ, ਉਹ ਡਿਜ਼ਾਈਨ ਦਾ ਸੇਮ ਹੀ ਡਿਜ਼ਾਈਨ ਇਹ ਬਣਿਆ ਹੋਇਆ ਹੈਗਾ। ਪੈਨਲ ਆ ਜਾਊਗਾ, ਵਿੱਚ ਬੂਟੀਆਂ ਨੇ ਤੇ ਨੀਚੇ ਘੇਰੇ ਤੇ ਉੱਪਰ ਇਸ ਤਰ੍ਹਾਂ ਦਾ ਬੰਚ ਰਹਿਣ ਵਾਲਾ ਹੈਗਾ ਜੀ। ਬਹੁਤ ਹੀ ਪਿਆਰਾ ਜਿਹਾ ਵਰਕ ਹੈ ਐਂਡ ਬਹੁਤ ਹੀ ਸਮੂਥ ਜਿਹਾ ਫੈਬਰਿਕ ਗਰਮੀਆਂ ਦੇ ਅਕੋਰਡਿੰਗ ਰਹਿਣ ਵਾਲਾ ਜੀ। ਐਂਡ ਇਹ ਸੂਟ ਦਾ ਵੀ ਸੇਮ ਅਸੀਂ ਪ੍ਰਾਈਸ ਰੱਖਿਆ ਹੋਇਆ ਜੀ 2000 ਤੇ ਬਹੁਤ ਹੀ ਪਿਆਰਾ ਜਿਹਾ ਸੌਫਟ ਜਿਹਾ ਸਟੱਫ ਰਹਿਣ ਵਾਲਾ ਹੈਗਾ। ਜਿਵੇਂ ਅੱਜ ਕੱਲ੍ਹ ਬਹੁਤ ਹੀ ਗਰਮੀ ਪੈ ਰਹੀ ਹੈ, ਤਾਂ ਗਰਮੀ 'ਚ ਵੀਅਰ ਕਰਨ ਦੇ ਲਈ ਬਹੁਤ ਹੀ ਸੋਹਣੇ ਆ। ਬਿਲਕੁਲ ਵੀ ਟਰਾਂਸਪੇਰੈਂਸੀ ਇਹਨਾਂ ਦੇ ਵਿੱਚ ਨਹੀਂ ਹੈਗੀ, ਤਾਂ ਤੁਸੀਂ ਵਿਦਆਊਟ ਲਾਈਨਿੰਗ ਇਹਨਾਂ ਨੂੰ ਈਜ਼ੀਲੀ ਵੀਅਰ ਕਰ ਸਕਦੇ ਹੋ ਜੀ।
ਨੈਕਸਟ ਆਪਣੇ ਕੋਲੇ ਗ੍ਰੀਨ ਆ ਜਾਂਦਾ ਜੀ ਕੈਮਰਿਕ ਕਾਟਨ ਦੇ ਵਿੱਚ। ਇਹ ਡਿਜ਼ਾਈਨ ਵੀ ਬਹੁਤ ਸੋਹਣਾ ਬਣਦਾ, ਇਸ ਤਰ੍ਹਾਂ ਦਾ ਪੈਨਲ ਆ ਜਾਂਦਾ ਹੈਗਾ ਐਂਡ ਇਹ ਸਾਰਾ ਆਪਣਾ ਆਰੀ ਦੀ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ। ਸੈਂਟਰ ਦੇ ਵਿੱਚ ਸਾਰਾ ਪੈਨਲ ਆਏਗਾ ਜੀ, ਬਹੁਤ ਹੀ ਪਿਆਰਾ। ਮੈਂ ਨਜ਼ਦੀਕ ਤੋਂ ਐਮਬ੍ਰੋਇਡਰੀ ਦਿਖਾ ਦਿੰਦੀ ਹੈਗੀ। ਕਿਸੇ ਸੂਟ ਦੇ ਵਿੱਚ ਟਰਾਂਸਪੇਰੈਂਸੀ ਨਹੀਂ ਹੈਗੀ ਜੀ ਐਂਡ ਸਟੱਫ ਵੀ ਬਹੁਤ ਸਮੂਥ ਤੇ ਸੌਫਟ ਹੈਗਾ, ਬਿਲਕੁਲ ਵੀ ਖਰਾਬ ਹੋਣ ਵਾਲਾ ਨਹੀਂ ਹੈ। ਇਹ ਕੈਮਰਿਕ ਕਾਟਨ ਆ ਜੂਗੀ ਜੀ ਤੇ ਐਂਡ ਇਹ ਸੂਟ ਦਾ ਪ੍ਰਾਈਸ ਰਹਿਣ ਵਾਲਾ ਜੀ 1800। ਨੈਕਸਟ ਇਸ ਦੇ ਵਿੱਚ ਇਹ ਆ ਜਾਂਦਾ ਜੀ, ਬਹੁਤ ਹੀ ਵਧੀਆ ਸਕਿਨ ਕਲਰ। ਇਹ ਵੀ ਕਾਂਥਾ ਵੀਵਿੰਗ ਦੇ ਵਿੱਚ ਆ ਜਾਂਦਾ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਅਵੇਲੇਬਲ ਨੇ ਜੀ। ਫਰਸਟ ਆਪਣੇ ਕੋਲੇ ਇਹ ਸਕਿਨ ਰਹਿਣ ਵਾਲਾ, ਸਾਰਾ ਸਿੰਗਲ ਟਾਂਕੇ ਦਾ ਆਪਾਂ ਵਰਕ ਕੀਤਾ ਹੋਇਆ ਜੀ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਸੋਹਣੀ ਜੀ ਇਸ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ, ਪੈਨਲ ਦੇ ਵਿੱਚ ਸਾਰੇ ਵਰਕ ਹੋਇਆ ਹੋਇਆ ਹੈਗਾ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ 2000 ਹੈ। ਬਹੁਤ ਹੀ ਪਿਆਰਾ, ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਇਸ ਦੀ ਲੁੱਕ ਆਉਂਦੀ ਹੈ ਜੀ। ਐਂਡ ਨੈਕਸਟ ਇਸ ਦਾ ਜਿਹੜਾ ਕਲਰ ਹੈਗਾ ਜੀ, ਉਹ ਪਿਸਤਾ ਸ਼ੇਡ ਰਹਿਣ ਵਾਲਾ ਜੀ, ਉਹ ਵੀ ਤੁਹਾਨੂੰ ਮੈਂ ਦਿਖਾਉਣੀ ਹੈਗੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਆਪਾਂ ਜੋ ਤੁਹਾਨੂੰ ਪਹਿਲਾਂ ਡਿਜ਼ਾਈਨ ਦਿਖਾਇਆ ਸੀ, ਉਹ ਮੈਂ ਪਿਸਤਾ ਦੇ ਵਿੱਚ ਸਟਾਰਟਿੰਗ 'ਚ ਤੁਹਾਨੂੰ ਦਿਖਾ ਚੁੱਕੀ ਹਾਂ। ਨੈਕਸਟ ਆਪਣੇ ਕੋਲੇ ਇਹ ਆ ਜਾਂਦਾ ਜੀ ਪਿਸਤਾ ਸ਼ੇਡ ਦੇ ਵਿੱਚ। ਇਹ ਵੀ ਬਹੁਤ ਸੋਹਣਾ ਜਿਹਾ ਡਿਜ਼ਾਈਨ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਨੀਚੇ ਇਸ ਦੇ ਫਲਾਰ ਆ ਜਾਊਗਾ ਜੀ, ਪੈਨਲ ਆ ਜਾਂਦਾ, ਸਾਰਾ ਸਿੰਗਲ ਟਾਂਕੇ ਦੀਆਂ ਬੂਟੀਆਂ ਰਹਿਣ ਵਾਲੀਆਂ ਨੇ। ਤੁਸੀਂ ਚੈੱਕ ਕਰ ਸਕਦੇ ਹੋ ਇਸ ਦਾ ਵਰਕ, ਬਹੁਤ ਹੀ ਸੋਹਣਾ ਜਿਹਾ ਵਰਕ ਹੈ ਐਂਡ ਸਟੱਫ ਵੀ ਬਹੁਤ ਸਮੂਥ ਹੈ। ਵਿਦਆਊਟ ਲਾਈਨਿੰਗ ਤੁਸੀਂ ਵੀਅਰ ਕਰ ਸਕਦੇ ਹੋ, ਕੋਈ ਸੀ ਥਰੂ ਨਹੀਂ ਹੈਗਾ ਗਾ। ਬਹੁਤ ਹੀ ਸੌਫਟ ਜਿਹਾ ਸਟੱਫ ਰਹਿਣ ਵਾਲਾ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਟਰਾਂਸਪੇਰੈਂਸੀ ਨਹੀਂ ਹੈਗੀ ਇਸ ਦੇ ਵਿੱਚ। ਐਂਡ ਇਹ ਸੂਟ ਦਾ ਪ੍ਰਾਈਸ ਹੈਗਾ ਜੀ 2000। ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਇਸ ਤਰ੍ਹਾਂ ਦੇ ਕੈਮਰਿਕ ਕਾਟਨ ਚ ਆ ਜਾਂਦੇ ਹੈਗੇ, ਬਹੁਤ ਹੀ ਸੌਫਟ ਜਿਹਾ ਸਟੱਫ ਹੈ, ਤੁਸੀਂ ਦੇਖ ਸਕਦੇ ਹੋ। ਇਹ ਵੀ ਇਸ ਤਰ੍ਹਾਂ ਦਾ ਜਿਵੇਂ ਪੈਨਲ ਆ ਜਾਂਦਾ ਹੈਗਾ ਵਾਈਟ ਕਲਰ ਦਾ, ਇਹ ਆਪਣਾ ਆਰੀ ਵਰਕ ਰਹਿਣ ਵਾਲਾ। ਉਸ ਤੋਂ ਬਾਅਦ ਇਸ ਤਰ੍ਹਾਂ ਬੂਟੀਆਂ ਆ ਜਾਂਦੀਆਂ, ਕੁਝ ਬੂਟੀਆਂ ਜਿਵੇਂ ਬੇਸ ਕਲਰ ਦੇ ਵਿੱਚ ਅਸੀਂ ਸਾਈਡ ਤੇ ਬਣਾਈਆਂ ਹੋਈਆਂ ਨੇ। ਤੁਸੀਂ ਦੇਖੋ ਵੀ ਕਿੱਡਾ ਸੋਹਣਾ ਪਿਆਰਾ ਜਿਹਾ ਸ਼ੇਡ ਆ ਰਹਿਣ ਵਾਲਾ ਜੀ ਇਹ। ਐਂਡ ਇਹ ਸੂਟ ਦਾ ਪ੍ਰਾਈਸ ਹੈਗਾ ਜੀ 1800। 1800 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਸਾਰਿਆਂ ਦੇ ਬਾਜੂ ਦੇ ਉੱਪਰ ਵਰਕ ਹੈਗਾ ਗਾ। ਤਾਂ ਤੁਸੀਂ ਨੈਕਸਟ ਦੇਖੋ ਜੀ, ਇਹ ਵੀ ਬਹੁਤ ਸੋਹਣਾ ਜਿਹਾ ਕਲਰ ਰਹਿਣ ਵਾਲਾ ਜੀ, ਗਰਲਿਸ਼ ਲੁੱਕ ਦੇ ਵਿੱਚ ਇਹ ਆਪਾਂ ਸੂਟ ਬਣਾਇਆ ਹੋਇਆ, ਗਲਾ ਬਣਿਆ ਹੋਇਆ ਐਂਡ ਨੀਚੇ ਸਾਰੇ ਦੇ ਵਿੱਚ ਅਸੀਂ ਬੂਟੀਆਂ ਸਪਰੈਡ ਕੀਤੀਆਂ ਹੋਈਆਂ। ਸਾਰਾ ਸਿੰਗਲ ਟਾਂਕੇ ਦਾ ਵਰਕ ਹੈ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਪਿਆਰੀਆਂ ਜਿਹੀਆਂ ਬੂਟੀਆਂ ਬਣੀਆਂ ਹੋਈਆਂ ਐਂਡ ਕਲਰ ਵੀ ਬੜਾ ਪਿਆਰਾ ਹੈਗਾ, ਇਹ ਰਸਟੀ ਜਿਹਾ ਕਲਰ ਆ ਜਾਂਦਾ ਜੀ, ਔਰੇਂਜ ਰਸਟੀ ਜਿਹਾ। ਤਾਂ ਇਹ ਸੂਟ ਦਾ ਵੀ ਸੇਮ ਪ੍ਰਾਈਸ 1800, ਸ਼ਿਪਿੰਗ ਆਪਣੀ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਹੈ ਜੀ। ਸੋ ਜਲਦੀ ਤੋਂ ਜਲਦੀ ਤੁਸੀਂ ਸਾਡੇ ਨੰਬਰ ਤੇ ਡੀਐਮ ਕਰੋ ਜੀ। ਨੈਕਸਟ ਤੁਸੀਂ ਚੈੱਕ ਕਰ ਸਕਦੇ ਹੋ ਜੀ, ਇਹ ਵੀ ਬਹੁਤ ਸੋਹਣਾ ਜਿਹਾ ਅਸੀਂ ਪ੍ਰਿੰਟ ਲੈ ਕੇ ਆਏ ਹਾਂ। ਪ੍ਰਿੰਟ ਦੇ ਉੱਪਰ ਅਸੀਂ ਇਸ ਤਰ੍ਹਾਂ ਦੀ ਐਮਬ੍ਰੋਇਡਰੀ ਕਰਵਾਈ ਹੋਈ ਹੈ ਜੀ। ਪੈਨਲ ਆ ਜਾਏਗਾ ਜੀ, ਸੈਂਟਰ ਦੇ ਵਿੱਚ ਅਸੀਂ ਮਹਿਰੂਨ ਕਲਰ ਦਾ ਟੱਚ ਦੇ ਕੇ ਫਲਾਵਰਸ ਬਣਾਏ ਹੋਏ ਹੈਗੇ। ਬਹੁਤ ਹੀ ਪਿਆਰਾ ਜਿਹਾ ਵਰਕ ਹੈ, ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ ਐਂਡ ਪ੍ਰਿੰਟਿੰਗ ਵੀ ਬਹੁਤ ਸੋਹਣੀ ਜਿਹੀ ਪ੍ਰਿੰਟਿੰਗ। ਐਂਡ ਇਹ ਸੂਟ ਦਾ ਪ੍ਰਾਈਸ ਰਹਿਣ ਵਾਲਾ ਜੀ 1800। 1800 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ।
ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਇਹ ਵੀ ਆਪਾਂ ਪ੍ਰਿੰਟ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਦੀ ਯਾਨੀ ਕਿ ਐਮਬ੍ਰੋਇਡਰੀ ਆ ਜਾਏਗੀ, ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਸੋਹਣਾ ਜਿਹਾ ਯੈਲੋ ਇਹ ਸੂਟ ਆ ਜਾਂਦਾ। ਸੈਂਟਰ ਦੇ ਵਿੱਚ ਇਸ ਤਰ੍ਹਾਂ ਬੂਟੇ ਫਲਾਵਰਸ ਰਹਿਣ ਵਾਲੇ ਆ, ਪੈਨਲ ਆ ਜਾਂਦੇ ਆ ਜੀ। ਐਂਡ ਬਹੁਤ ਹੀ ਸੋਹਣੀ ਐਮਬ੍ਰੋਇਡਰੀ ਇਸ ਤੇ ਕੀਤੀ ਹੋਈ ਹੈਗੀ। ਐਂਡ ਇਹ ਸੂਟ ਦਾ ਵੀ ਪ੍ਰਾਈਸ ਅਸੀਂ ਰੱਖਿਆ ਹੋਇਆ ਜੀ ਸਿਰਫ 1800। 1800 ਦੀ ਰੇਂਜ ਵਿੱਚ ਤੁਸੀਂ ਇਸ ਤਰ੍ਹਾਂ ਦੇ ਸੂਟ ਲੈ ਸਕਦੇ ਹੋ ਜੀ ਸਾਡੇ ਤੋਂ। ਨੈਕਸਟ ਆਪਣੇ ਕੋਲ ਇਹ ਸ਼ੇਡ ਆ ਜਾਂਦਾ ਜੀ, ਪਹਿਲਾਂ ਵੀ ਆਪਾਂ ਦਿਖਾਇਆ ਸੀਗਾ। ਇਹ ਵੀ ਬਹੁਤ ਸੋਹਣਾ ਜਿਹਾ ਇਹ ਸੂਟ ਬਣਦਾ। ਇਸ ਤਰ੍ਹਾਂ ਗਲਾ ਬਣਿਆ ਹੋਇਆ ਹੈਗਾ, ਨੀਚੇ ਤੱਕ ਸਾਰੇ ਇਸ ਤਰ੍ਹਾਂ ਬੂਟੀਆਂ ਪਾਈਆਂ ਹੋਈਆਂ ਹੈਗੀਆਂ। ਗਰਲਿਸ਼ ਲੁੱਕ ਦਾ ਇਹ ਡਿਜ਼ਾਈਨ ਆ ਜਾਂਦਾ ਹੈਗਾ, ਤੁਸੀਂ ਦੇਖ ਸਕਦੇ ਹੋ। ਐਂਡ ਕਲਰ ਵੀ ਬਹੁਤ ਵਧੀਆ, ਰਸਟ ਔਰੇਂਜ ਜਿਹਾ ਕਲਰ ਆ ਜਾਂਦਾ ਜੀ। ਬਹੁਤ ਹੀ ਪਿਆਰਾ ਜਿਹਾ ਵਰਕ ਇਸ ਤੇ ਸਾਰੇ ਥਰੂ ਆਊਟ ਕੀਤਾ ਹੋਇਆ ਹੈਗਾ। ਗਲਾ, ਨੈਕਲਾਈਨ ਬਹੁਤ ਸੋਹਣੀ ਬਣੀ ਹੋਈ ਹੈਗੀ। ਬੂਟੀਆਂ ਸਾਰੀਆਂ ਸਿੰਗਲ ਟਾਂਕੇ ਦੇ ਵਿੱਚ ਪਾਈਆਂ ਹੋਈਆਂ। ਐਂਡ ਇਹ ਸੂਟ ਦਾ ਵੀ ਪ੍ਰਾਈਸ ਰਹਿਣ ਵਾਲਾ ਜੀ 1800। ਐਂਡ ਇਸ ਦੇ ਵਿੱਚ ਇੱਕ ਕਲਰ ਆਪਣੇ ਕੋਲ ਹੋਰ ਅਵੇਲੇਬਲ ਹੈ ਜੀ, ਪਾਊਡਰ ਬਲੂ ਦੇ ਵਿੱਚ ਉਹ ਕਲਰ ਆਪਣਾ ਆ ਜਾਂਦਾ ਜੀ। ਨੈਕਸਟ ਆਪਣਾ ਇਹ ਕਲਰ ਆ ਜਾਂਦਾ ਜੀ ਸੇਮ ਡਿਜ਼ਾਈਨ ਦੇ ਵਿੱਚ। ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ, ਗਲਾ ਬਣਿਆ ਹੋਇਆ, ਬੂਟੀਆਂ ਆ ਜਾਂਦੀਆਂ ਨੇ ਬਹੁਤ ਹੀ ਸੋਹਣੀਆਂ। ਐਂਡ ਇਹ ਸੂਟ ਦਾ ਵੀ ਸੇਮ ਪ੍ਰਾਈਸ 1800। 1800 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਨੈਕਸਟ ਆਪਣੇ ਕੋਲੇ ਆ ਜਾਂਦਾ ਜੀ ਰਸਟ ਔਰੇਂਜ ਸ਼ੇਡ ਦੇ ਵਿੱਚ ਲਾਸਟ ਸੂਟ। ਐਂਡ ਇਸ ਦੀ ਤੁਸੀਂ ਦੇਖ ਸਕਦੇ ਹੋ ਐਮਬ੍ਰੋਇਡਰੀ, ਪੈਨਲ ਪਾ ਕੇ ਅਸੀਂ ਬਹੁਤ ਹੀ ਪਿਆਰੀ ਜਿਹੀ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ। ਸ਼ੇਡਿੰਗ ਵਾਲੇ ਫਲਾਵਰ ਨੇਗੇ, ਬਹੁਤ ਹੀ ਪਿਆਰੀ ਸੋਹਣੀ ਲੁੱਕ ਆਉਂਦੀ ਹੈ ਜੀ। ਇਹਦਾ ਪ੍ਰਾਈਸ ਵੀ ਹੈਗਾ ਜੀ 1800। ਅੱਜ ਦੇ ਆਪਣੇ ਇਹੀ ਸੂਟ ਸੀਗੇ ਜੀ। ਇਹਨਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਮੇਰੇ ਨੰਬਰ ਤੇ ਤੁਸੀਂ ਮੈਸੇਜ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਮੇਰਾ ਨੰਬਰ ਹੈਗਾ 9646284536 ਹੈ ਜੀ। ਸੋ ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। Thank you ਜੀ, thank you so much.